ਸਰਕਾਰਾਂ ਨੂੰ ਸੋਚਣਾ ਚਾਹੀਦਾ, ਇਹ ਲੋਕਾਂ ਨੂੰ ਥੋੜ੍ਹਾ ਸੋਚਣਾ ਚਾਹੀਦਾ ਵੀ ਇਹ ਖੱਜਲ ਖਰਾਬ ਇਹਨਾਂ ਨੂੰ ਨਾ ਕਰੀਏ। ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਅਸੀਂ ਇਹਨਾਂ ਨੂੰ ਖੱਜਲ ਖਰਾਬ ਨਾ ਕਰੀਏ ਅਤੇ ਇੱਥੇ ਚੰਗੀ ਤਰ੍ਹਾਂ ਸਹੂਲਤ ਮਿਲੇ, ਜਿਹੜੀ ਸਹੂਲਤ ਆਪਾਂ ਨੂੰ ਗੌਰਮੈਂਟ ਦੇ ਰਹੀ। ਅਤੇ ਜੇ ਉਹਨਾਂ ਦਾ ਲਾਭ ਹੀ ਨਹੀਂ ਤਾਂ ਫਿਰ ਆਪਾਂ ਆਖੀ ਕੀ ਕਰਨ ਲਈ ਜਾਣ ਡਏ? ਫਿਰ ਆਪਾਂ ਦਾਅਵੇ ਐਵੇਂ ਕਰੀ ਜਾਂਦੇ ਹਾਂ ਜੀ, ਉੱਥੇ ਭਗਵੰਤ ਮਾਨ ਬੈਠਾ ਜੀ, ਤੁਹਾਨੂੰ ਸਭ ਕੁਝ ਮਿਲਦਾ ਜੀ, ਐਂ ਆ ਜਿਉਂ ਆ ਜੀ। ਇਹ ਤਾਂ ਗੱਲਾਂ ਹੀ ਆ ਮੇਰੇ ਹਿਸਾਬ ਨਾਲ ਤੇ।
ਨਹੀਂ, ਉਹ ਸਿਹਤ ਦੀ ਪਰੇਸ਼ਾਨੀ ਆ ਪੁੱਤ, ਇੱਥੇ ਬਹੁਤ ਸਿਹਤ ਦਾ ਇਹੋ ਵੇਖਣ ਡਿਆ ਵੀ ਸਾਰੇ ਮਰੀਜ਼ ਕਿੰਨੇ ਆ, ਸਭ ਜਨਤਾ ਪਰੇਸ਼ਾਨ ਆ, ਦਵਾਈ ਖਣੋ ਹੜਤਾਲ ਤੇ ਬੈਠੇ ਹੈਗੇ।
ਭਗਵੰਤ ਮਾਨ ਵੱਲੋਂ ਆਖੀ ਜਾਂਦੀ ਹੈ ਕਿ ਲਗਾਤਾਰ ਇਹਨਾਂ ਨੂੰ ਹਸਪਤਾਲਾਂ ਦੇ ਵਿੱਚ ਐਂਬੂਲੈਂਸ ਮੁਹੱਈਆ ਕਰਾਤੀਆਂ ਅਸੀਂ ਲੋਕਾਂ ਦੀਆਂ ਸਿਹਤ ਸਹੂਲਤਾਂ ਵਾਸਤੇ।
ਇੱਥੇ ਸਰ ਕੋਈ ਐਂਬੂਲੈਂਸ ਨਹੀਂ ਆਈ ਕੋਈ, ਮਤਲਬ ਇਹ ਆ ਵੀ ਸਭ ਵੱਡੀ ਚਿਰੇ ਦਾ ਹੀ ਕੰਮ ਚੱਲਦਾ ਵਾ, ਜੇ ਕੋਈ ਦੇ ਦਿੰਦਾ ਤੇ ਕੰਮ ਚੱਲਦਾ, ਨਹੀਂ ਤੇ ਐਂਬੂਲੈਂਸਾਂ ਖਲੋਤੀਆਂ, ਆਪੋ ਆਪਣੀਆਂ ਡਿਊਟੀਆਂ ਤੇ ਬੈਠੇ ਹੈਗੇ। ਕੋਈ ਐਂਬੂਲੈਂਸ ਦੀ ਕੋਈ ਸਹੂਲਤ ਨਹੀਂ ਇੱਥੇ Khadur Sahib ਦੀ ਨਗਰੀ ਦੇ ਵਿੱਚ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਬਲਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਮੌਜੂਦ ਹਾਂ ਹਲਕਾ Khadur Sahib ਦੇ ਸਬ ਡਿਵੀਜ਼ਨ ਹਸਪਤਾਲ Khadur Sahib ਵਿਖੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਪੂਰੇ ਪੰਜਾਬ ਭਰ ਵਿੱਚ ਇੱਥੇ ਡਾਕਟਰਾਂ ਵੱਲੋਂ ਕਿਹਾ ਗਿਆ ਸੀਗਾ ਕਿ 8 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜੀ ਕਿ OPD ਬੰਦ ਰੱਖੀ ਜਾਏਗੀ। ਸੋ ਇਸੇ ਨੂੰ ਲੈ ਕੇ ਹਲਕਾ Khadur Sahib ਦੇ ਵਿੱਚ ਸਿਵਲ ਹਸਪੀਟਲ ਦੇ ਅਸੀਂ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਲੋਕਾਂ ਦੀ ਖੱਜਲ ਖੁਆਰੀ ਜਿੱਥੇ ਕਿ ਹੋ ਰਹੀ ਹੈ। ਸੋ ਇਸ ਸੰਬੰਧੀ ਲੋਕਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ ਕਿ ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਇੱਥੇ ਸਥਾਨਕ ਲੋਕ ਪੁੱਜੇ ਨੇ, ਜਿਹੜੇ ਇੱਥੇ ਮਰੀਜ਼ ਦਵਾਈ ਲੈਣ ਲਈ ਪੁੱਜੇ ਨੇ। ਸੋ ਇੱਥੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਮਾਤਾਵਾਂ ਵੀ ਜਿਹੜੀਆਂ ਸਵੇਰ ਤੋਂ ਆ ਕੇ ਇੱਥੇ ਬੈਠੀਆਂ ਹੋਈਆਂ ਨੇ। ਹਾਂਜੀ ਬਜ਼ੁਰਗੋ, ਕੀ ਨਾਂ ਜੀ?
ਬਲਦੇਵ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਜੇ?
ਗੋਇੰਦਵਾਲ ਸਾਹਿਬ ਤੋਂ ਜੀ।
ਕੀ ਕੰਮ ਸੀਗਾ ਕਿ ਦਵਾਈ ਲੈਣ ਆਏ? ਕੀ ਗੱਲ?
ਸਾਡੇ ਜੀ ਸਰੀਰ ਨਹੀਂ ਠੀਕ ਰਹਿੰਦਾ ਇਹ 2-4 ਦਿਨ ਤੋਂ, ਅਤੇ ਦਵਾਈ ਲੈਣ ਆਏ, ਟੈਸਟ ਕਰਾਉਣੇ ਜੀ।
ਹਾਂਜੀ, ਕਿੰਨੇ ਸਮੇਂ ਤੋਂ ਆਏ ਜੇ?
ਸਾਨੂੰ ਹੋ ਗਿਆ ਜੀ ਇਹ 8:30 ਵਜੇ ਦੇ ਆਏ।
ਠੀਕ ਹੈ ਜੀ, ਦਵਾਈ ਮਿਲ ਚੁੱਕੀ ਹੁਣ ਤੱਕ?
ਹਾਂਜੀ, ਨਹੀਂ ਜੀ।
ਕੀ ਕਹਿੰਦੇ ਨੇ?
ਨਹੀਂ ਜੀ, ਅਜੇ ਤਾਂ ਕੋਈ ਹੈ ਹੀ ਨਹੀਂ ਤੇ। ਹਾਂਜੀ।
ਕਿਸ ਤਰ੍ਹਾਂ ਦੇਖਦੇ ਜੇ ਮਾਨ ਸਰਕਾਰ ਵੱਲੋਂ ਤਾਂ ਇਹ ਗੱਲ ਆਖੀ ਗਈ ਆ ਕਿ ਕਿਸੇ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਏਗਾ?
ਇਹ ਤਾਂ ਵੇਖੋ ਜੀ, ਹੁਣ ਤੁਹਾਨੂੰ ਪਤਾ ਸਰਕਾਰਾਂ ਨੂੰ ਸੋਚਣਾ ਚਾਹੀਦਾ, ਇਹ ਲੋਕਾਂ ਨੂੰ ਥੋੜ੍ਹਾ ਸੋਚਣਾ ਚਾਹੀਦਾ ਵੀ ਇਹ ਖੱਜਲ ਖਰਾਬ ਇਹਨਾਂ ਨੂੰ ਨਾ ਕਰੀਏ। ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਅਸੀਂ ਇਹਨਾਂ ਨੂੰ ਖੱਜਲ ਖਰਾਬ ਨਾ ਕਰੀਏ ਅਤੇ ਇੱਥੇ ਚੰਗੀ ਤਰ੍ਹਾਂ ਸਹੂਲਤ ਮਿਲੇ, ਜਿਹੜੀ ਸਹੂਲਤ ਆਪਾਂ ਨੂੰ ਗੌਰਮੈਂਟ ਦੇ ਰਹੀ। ਅਤੇ ਜੇ ਉਹਨਾਂ ਦਾ ਲਾਭ ਹੀ ਨਹੀਂ ਤਾਂ ਫਿਰ ਆਪਾਂ ਆਖੀ ਕੀ ਕਰਨ ਲਈ ਜਾਣ ਡਏ? ਕਿਉਂ ਜੀ? ਫਿਰ ਆਪਾਂ ਦਾਅਵੇ ਐਵੇਂ ਕਰੀ ਜਾਂਦੇ ਹਾਂ ਜੀ, ਉੱਥੇ ਭਗਵੰਤ ਮਾਨ ਬੈਠਾ ਜੀ, ਤੁਹਾਨੂੰ ਸਭ ਕੁਝ ਮਿਲਦਾ ਜੀ, ਐਂ ਆ ਜਿਉਂ ਆ ਜੀ। ਇਹ ਤਾਂ ਗੱਲਾਂ ਹੀ ਆ ਮੇਰੇ ਹਿਸਾਬ ਨਾਲ ਤੇ ਕਰਨ ਦੀਆਂ।
ਬਾਬਾ ਜੀ, ਅੱਜ ਤਾਂ ਚਲੋ OPD ਬੰਦ ਆ, ਇਸ ਤੋਂ ਪਹਿਲਾਂ ਵੀ ਤੁਹਾਨੂੰ ਤੰਗੀਆਂ ਦਾ ਸਾਹਮਣਾ ਕਰਨਾ ਪੈਂਦਾ?
ਮੈਂ ਨਾ ਜੀ ਬਿਲਕੁਲ ਜ਼ਰੂਰ। ਹਾਂਜੀ, ਇਹ ਕੋਈ ਸਰਕਾਰ ਕੋਈ ਇੱਕ ਥੋੜ੍ਹੀ ਸਰਕਾਰ ਆ ਵੀ ਜੋ ਉਹ ਆਪਾਂ ਨੂੰ ਠੀਕ ਕਰ ਸਕੂਗੀ ਚੰਗੀ ਤਰ੍ਹਾਂ, ਆਪਾਂ ਨੂੰ ਪਬਲਿਕ ਨੂੰ ਠੀਕ ਕਰੂਗੀ ਜਾਂ ਆਪਣੇ ਨਾਲ ਪੇਸ਼ ਆਊਗੀ। ਇਹ ਸਾਰੀਆਂ ਸਰਕਾਰਾਂ ਦਾ ਕੰਮ ਹੀ ਇੱਦਾਂ, ਜਦੋਂ ਅਸੀਂ ਬਣ ਗਏ, ਅਸੀਂ ਵੋਟ ਲੈ ਲਈ, ਫਿਰ ਸਾਡੇ ਕੋਈ ਲੱਗਦਾ ਨਹੀਂ ਗਾ। ਗੱਲ ਆ ਖਤਮ ਕਹਾਣੀ। ਇੱਥੇ ਆਣ ਕੇ ਕੋਈ ਖੱਜਲ ਹੋਵੇ, ਭਾਵੇਂ ਕਿਸੇ ਦਾ ਕੰਮ ਛੱਡਿਆ ਹੋਵੇ, ਭਾਵੇਂ ਕੋਈ ਪੈਲੀ ਤੋਂ ਪਾਣੀ 'ਤੇ ਬੈਠਾ ਹੋਵੇ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਗਾ ਜੀ।
ਤੇ ਆਪਾਂ ਨੂੰ ਕੋਈ ਜਦੋਂ ਸਹੂਲਤ ਹੀ ਨਹੀਂ ਮਿਲਦੀ ਤੇ ਫਿਰ ਦਾਅਵੇ ਕਰਨ ਦਾ ਕੋਈ ਮਤਲਬ ਨਹੀਂ ਕੋਈ। ਹਾਂਜੀ, ਹੋਰ ਜੋ।
ਸੋ ਜਿਸ ਤਰ੍ਹਾਂ ਤੁਹਾਨੂੰ ਸਥਾਨਕ ਲੋਕ ਇੱਥੇ ਪੁੱਜੇ ਨੇ, ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਲੋਕ ਸਵੇਰ ਤੋਂ ਆ ਕੇ ਇੱਥੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮਾਤਾਵਾਂ ਜਿਹੜੀਆਂ ਥੱਲੇ ਬੈਠੀਆਂ ਹੋਈਆਂ ਨੇ। ਸੋ ਗੱਲਬਾਤ ਕਰ ਲੈਂਦੇ ਆ। ਹਾਂਜੀ ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂਜੀ, ਸ਼ੇਖ ਚੱਕੋਂ ਆਏ।
ਕੀ ਗੱਲ ਹੋਈ ਜਿਹੜੀ ਮੈਡੀਸਨ ਲੈਣਾ?
ਮੈਂ ਹੱਡੀਆਂ ਦੀ ਪ੍ਰੋਬਲਮ ਆ, ਮਣਕਾ ਪ੍ਰੈਸ ਹੋਇਆ ਵਾ ਤੇ ਹੱਡੀਆਂ ਵਾਲੇ ਡਾਕਟਰ ਤੋਂ ਦਵਾਈ ਲੈਣੀ ਆ।
ਹਾਂਜੀ, ਤੇ ਮਿਲੇ ਡਾਕਟਰ ਸਾਹਿਬ?
ਨਹੀਂ ਮਿਲੇ ਨਹੀਂ, 8 ਵਜੇ ਦੇ ਆਏ ਆ ਤੇ ਅਜੇ ਉਡੀਕਣ ਡਏ ਆ, ਕੋਈ ਨਹੀਂ ਆਇਆ ਅਜੇ ਤੱਕ।
ਹਾਂਜੀ,
ਆਂਦੇ 11 ਵਜੇ ਆਉਣਾ, 12 ਵਜੇ ਆਉਣਾ, ਇਸ ਤਰ੍ਹਾਂ ਹੀ ਕਹੀ ਜਾਂਦੇ।
ਕੀ ਕਿਹਾ ਗਿਆ?
ਹਾਂਜੀ।
ਮਤਲਬ ਸਰਕਾਰਾਂ ਵੱਲੋਂ ਤਾਂ ਵੱਡੇ ਪੱਧਰ ਤੇ ਆਖਿਆ ਜਾਂਦਾ ਕਿ ਕਿਸੇ ਦੀ ਖੱਜਲ ਖੁਆਰੀ ਨਹੀਂ ਹੁੰਦੀ, ਜਿਹੜੀਆਂ ਦਵਾਈਆਂ ਹਸਪਤਾਲਾਂ ਦੇ ਵਿੱਚੋਂ ਹੀ ਮਿਲਦੀਆਂ ਨੇ।
ਅੱਗੇ ਵੀ ਅਸੀਂ ਪਰਸੋਂ ਚੌਥ ਆਏ, ਉਦੋਂ ਵੀ ਅਸੀਂ ਇਸ ਤਰ੍ਹਾਂ ਫਿਰ ਤੁਰ ਕੇ ਹੀ ਚਲੇ ਗਏ ਆ, ਸਾਨੂੰ ਦਵਾਈ ਨਹੀਂ ਮਿਲੀ ਤੇ ਅੱਜ ਫੇਰ ਆਏ ਆ। ਅੱਜ ਵੀ ਸਵੇਰ ਦੇ 8 ਵਜੇ ਦੇ ਆਏ ਆ, ਅਜੇ ਤੱਕ ਸਾਨੂੰ ਕੋਈ ਦਵਾਈ ਨਹੀਂ ਮਿਲੀ, ਕੋਈ ਡਾਕਟਰ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਖੱਜਲ ਖਰਾਬ ਵੀ ਗੌਰਮੈਂਟ ਖੱਜਲ ਖਰਾਬ ਵੀ ਕਰਦੀ ਆ, ਵੋਟਾਂ ਲਈ ਜਾਂਦੀ, ਖੱਜਲ ਖਰਾਬ ਕਰੀ ਜਾਂਦੀ ਜਨਤਾ ਨੂੰ।
ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਵੱਲੋਂ ਆਖਿਆ ਗਿਆ ਕਿ ਜਿੱਥੇ ਲਗਾਤਾਰ ਸਿਆਸੀ ਲੀਡਰਾਂ ਵੱਲੋਂ ਵੋਟਾਂ ਜਿਹੜੀਆਂ ਕਿ ਵਸੂਲੀਆਂ ਜਾਂਦੀਆਂ ਨੇ, ਪਰ ਗਰੀਬ ਲੋਕਾਂ ਜਿਹੜੇ ਵੱਡੇ ਪੱਧਰ ਤੇ ਖੱਜਲ ਖੁਆਰੀ ਕੀਤੀ ਜਾ ਰਹੀ ਹੈ। ਸੋ ਇੱਥੇ ਸਾਡੇ ਨਾਲ ਹੋਰ ਵੀ ਸਥਾਨਕ ਲੋਕ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਮੈਂ ਇਸ ਗੁਰੂ ਸਾਹਿਬ ਦਾ ਹੀ ਹਾਂ।
ਕੀ ਮੈਡੀਸਨ ਲੈਣ ਆਏ ਜੀ, ਕੀ ਪ੍ਰੋਬਲਮ ਹੈ?
ਨਹੀਂ, ਉਹ ਸ਼ੇਰ ਦੀ ਪਰੇਸ਼ਾਨੀ ਆ ਪੁੱਤ, ਇੱਥੇ ਬਹੁਤ ਸ਼ੇਰ ਦਾ ਇਹੋ ਵੇਖਣ ਡਿਆ ਵੀ ਸਾਰੇ ਮਰੀਜ਼ ਕਿੰਨੇ ਆ, ਸਭ ਜਨਤਾ ਪਰੇਸ਼ਾਨ ਆ, ਦਵਾਈ ਖਾਣੋਂ ਹੜਤਾਲ ਤੇ ਬੈਠੇ ਹੈਗੇ। ਇਹ ਤਾਂ ਆਂਦੇ ਵੀ ਸਾਡੀਆਂ ਤਨਖਾਹਾਂ ਵੱਧ ਜਾਣ ਤੇ ਜੇ ਜਨਤਾ ਵਿਚਾਰੇ ਬੁੱਢਾ ਕੋਈ ਮਰ ਗਿਆ ਤੇ ਇਹਨਾਂ ਕਿਸੇ ਨੇ ਖਬਰ ਨਹੀਂ ਲੈਣੀ, ਜਾਂ ਕੋਈ ਬੁੱਢੜੀ ਮਾਤਾ ਮਰ ਗਈ ਇੱਥੇ, ਕੋਈ ਪਰੇਸ਼ਾਨੀ ਇੰਨੀ ਆ ਵੀ ਜਿਹਦਾ ਹਿਸਾਬ ਕੋਈ ਨਹੀਂ। ਸਵੇਰ ਦੇ 8 ਵਜੇ ਦੇ ਲੋਕ ਆਣ ਕੇ ਤੇ ਖੱਜਲ ਖਰਾਬ ਹੋਣ ਡਏ।
ਹਾਂਜੀ,
ਅਜੇ ਤੱਕ ਪੁੱਤ ਕੋਈ ਕਿ ਡਾਕਟਰ ਸਾਹਿਬ ਮਤਲਬ ਕੋਈ ਕਿਸੇ ਦੀ ਖਬਰ ਨਹੀਂ ਲੈ ਰਹੀ, ਜਾਂਦੇ ਹੜਤਾਲ ਆ, ਹੜਤਾਲ ਆ। ਲੋਕ ਅੱਧੇ ਅੱਧੇ ਪੁੱਜੇ ਦੇ ਵਿਚਾਰੇ ਦਵਾਈ ਤੋਂ ਬਿਨਾਂ ਤੁਰੇ ਜਾਂਦੇ ਘਰਾਂ ਨੂੰ। ਹਾਂਜੀ,
ਫਿਰ ਭਗਵੰਤ ਮਾਨ ਵੱਲੋਂ ਆਖੀ ਜਾਂਦੀ ਹੈ ਕਿ ਲਗਾਤਾਰ ਇਹਨਾਂ ਨੂੰ ਹਸਪਤਾਲਾਂ ਦੇ ਵਿੱਚ ਐਂਬੂਲੈਂਸ ਮੁਹੱਈਆ ਕਰਾਤੀਆਂ ਅਸੀਂ ਲੋਕਾਂ ਦੀਆਂ ਸਿਹਤ ਸਹੂਲਤਾਂ ਵਾਸਤੇ।
ਇੱਥੇ ਸਰ ਕੋਈ ਐਂਬੂਲੈਂਸ ਨਹੀਂ ਆਈ ਕੋਈ, ਮਤਲਬ ਇਹ ਆ ਵੀ ਸਭ ਵੱਡੀ ਚਿਰੇ ਦਾ ਹੀ ਕੰਮ ਚੱਲਦਾ ਵਾ, ਜੇ ਕੋਈ ਦੇ ਦਿੰਦਾ ਤੇ ਕੰਮ ਚੱਲਦਾ, ਨਹੀਂ ਤੇ ਐਂਬੂਲੈਂਸਾਂ ਖਲੋਤੀਆਂ ਆਪੋ ਆਪਣੀਆਂ ਡਿਊਟੀਆਂ ਤੇ ਬੈਠੇ ਹੈਗੇ। ਕੋਈ ਐਂਬੂਲੈਂਸ ਦੀ ਕੋਈ ਸਹੂਲਤ ਨਹੀਂ ਇੱਥੇ Khadur Sahib ਦੀ ਨਗਰੀ ਦੇ ਵਿੱਚ। ਦੋ ਚਾਰ ਐਂਬੂਲੈਂਸਾਂ ਹੈਗੀਆਂ ਵਾ, ਪਰ ਜਿੰਨਾ ਚਿਰ ਕੋਈ ਸਹੂਲਤ ਨਹੀਂ ਗੀ, ਜਾਂ ਕੋਈ ਤੇਲ ਖਰਚਾ ਮੰਗਣ ਡੈ ਪੈਂਦੇ ਆ, ਜਾਂ ਕੋਈ ਉੱਦਾਂ ਪੈਸੇ ਮੰਗਣ ਡੈ ਪੈਂਦੇ ਆ। ਤੇ ਇਹ ਕਾਹਦੀ ਕਾਹਦੀ ਸਹੂਲਤ ਹੈਗੀ ਗਰੀਬਾਂ ਵਾਸਤੇ, ਗਰੀਬ ਜਨਤਾ ਵਾਸਤੇ ਕਾਹਦੀ ਸਹੂਲਤ ਹੈਗੀ? ਜੇ ਅਗਲੇ ਕੋਲ ਜਾ ਕੇ ਉੱਥੇ ਐਂਬੂਲੈਂਸ ਦੇ ਵਿੱਚ ਤੇਲ ਹੀ ਪਵਾ ਲੈਣਾ ਵਾ, ਜਾਂ ਜਾਂਦਿਆਂ ਆਉਂਦਿਆਂ ਪਰੇਸ਼ਾਨੀ ਕਰਨੀ ਹੈ, ਤੇ ਕਾਹਦੀ ਕਾਹਦੀ ਸਹੂਲਤ ਹੈਗੀ? ਜਾਂ ਕੋਈ ਡਿਲੀਵਰੀ ਕੇਸ ਹੈਗਾ, ਉਹਨੂੰ ਪਰੇਸ਼ਾਨ ਕਰਨਾ ਇਹਨਾਂ ਨੇ ਜਾ ਕੇ, ਤੇ ਇਹ ਕੋਈ ਸਹੂਲਤ ਨਹੀਂ।
ਜਿਸ ਤਰ੍ਹਾਂ ਬਜ਼ੁਰਗੋ ਤੁਸੀਂ ਕਿਹਾ ਕਿ ਤੇਲ ਵੀ ਮਰੀਜ਼ ਦੇ ਪੱਲਿਓਂ ਪਵਾ ਲੈਂਦੇ ਆ, ਤੇਲ ਵੀ ਪਾਉਂਦੇ ਆ?
ਤੇਲ ਪਾਉਂਦੇ ਹੀ ਆ ਜੀ, ਜਾ ਕੇ ਪਰਦੇ ਨਾਲ ਕਹਿ ਦਿੰਦੇ ਸਾਨੂੰ ਖਰਚਾ ਦੇ ਦਿਓ, ਤੇ ਉਹ ਫਿਰ ਉਹ ਤੇਲ ਹੀ ਪੈ ਗਿਆ ਇੱਕ ਕਿਸਮ ਦਾ। ਜਦੋਂ ਉਹਨਾਂ ਕੋਲ ਪੈਸੇ ਲੈ ਲਏ ਤੇ ਉਹ ਤੇਲ ਹੀ ਪੈਣ ਵਾਲੀ ਗੱਡੀ ਹੈ, ਬਹਾਨਾ ਤੇ ਉਹਨਾਂ ਤੇਲ ਦਾ ਹੀ ਪਾਉਣਾ ਕਿ ਐਂਬੂਲੈਂਸ ਦੇ ਵਿੱਚ ਤੇਲ ਪਾਉਣਾ, ਤੇ ਉਹਨੇ ਵਿਚਾਰੇ ਨੇ ਮਾਰੀ ਦੇ ਨੇ ਦੇਣਾ ਦੇਣਾ, ਜਿਹਦਾ ਫਰੀ ਆਫ ਮਰੀਜ਼ ਹੈਗਾ ਉਹਨੇ ਮਾਰੀ ਦੇ ਨੇ 2-4 ਹਜ਼ਾਰ ਖੰਡ ਰੁਪਈਆ ਤੇਲ ਵਾਸਤੇ ਦੇਣਾ ਹੀ ਦੇਣਾ ਵੀ ਚਲੋ ਸਾਡੀ ਜਿਹੜੇ ਮਰੀਜ਼ ਦੀ ਜਾਨ ਬਚ ਜਾਵੇ। ਤੇ ਉਹ ਮੁੜ ਕੇ ਪਤਾ ਨਹੀਂ ਤੇਲ ਪਾਉਂਦੇ ਆ ਕਿ ਆਪਣਾ ਤੇਲ ਪਾਉਂਦੇ ਆ।
ਹਾਂਜੀ।
ਸੋ ਇਹ ਸਨ ਸਥਾਨਕ ਲੋਕ ਜਿਨ੍ਹਾਂ ਵੱਲੋਂ ਇਹ ਗੱਲ ਆਖੀ ਗਈ ਕਿ ਭਗਵੰਤ ਮਾਨ ਸਰਕਾਰ ਵੱਲੋਂ ਜਿਹੜੇ ਕਿ ਵਾਅਦੇ ਕੀਤੇ ਗਏ ਨੇ, ਉਹ ਬਿਲਕੁਲ ਖੋਖਲੇ ਵਾਅਦੇ ਕੀਤੇ ਗਏ ਨੇ। ਸੋ ਗਰਾਊਂਡ ਜ਼ੀਰੋ ਲੈਵਲ ਤੇ ਦੇਖਿਆ ਜਾਵੇ ਤਾਂ ਹਲਕਾ Khadur Sahib ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸਵੇਰੇ 8 ਵਜੇ ਤੋਂ ਲੈ ਕੇ ਓਪੀਡੀ ਜਿਹੜੀ ਕਿ 11 ਵਜੇ ਤੱਕ ਬੰਦ ਰੱਖੀ ਗਈ ਸੀ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜੀ ਲੋਕਾਂ ਦੀ ਲਗਾਤਾਰ ਖੱਜਲ ਖੁਆਰੀ ਕੀਤੀ ਜਾਂਦੀ ਹੈ, ਜਿੱਥੇ ਖਾਸ ਤੌਰ ਤੇ ਡਾਕਟਰਾਂ ਵੱਲੋਂ ਵੀ ਇਹ ਗੱਲ ਆਖੀ ਜਾਂਦੀ ਹੈ ਕਿ ਡਾਕਟਰਾਂ ਦੀ ਕਮੀ ਹੋਣ ਕਾਰਨ ਜਿਹੜਾ ਕਿ ਸਿਵਲ ਹਸਪਤਾਲ ਵਿੱਚ ਜਿਹੜਾ ਕਿ ਲੋਕਾਂ ਨੂੰ ਵੀ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਹੁਣ ਦੇਖਣਾ ਹੋਵੇਗਾ ਪੰਜਾਬ ਸਰਕਾਰ ਕਿੰਨੇ ਸਮੇਂ ਵੱਲ ਇਹਨਾਂ ਮੰਗਾਂ ਵੱਲ ਧਿਆਨ ਦਿੰਦੀ ਹੈ। ਸੋ ਕੈਮਰਾਮੈਨ ਸੰਦੀਪ ਨਾਲ D5 channel Punjabi, Shri Khadur Sahib. ਸੋ ਇਸ ਸੰਬੰਧੀ ਜਿੱਥੇ ਕਿ ਲੋਕਾਂ ਨਾਲ ਗੱਲਬਾਤ ਕੀਤੀ ਹੈ, ਸੋ ਹਸਪੀਟਲ ਦੇ ਸੰਬੰਧੀ ਐਸਐਮਓ Khadur Sahib ਨਾਲ ਗੱਲਬਾਤ ਕਰਨ ਲਈ ਚਾਹਾਂਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਸੰਦੀਪ ਸਿੰਘ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜੀ Khadur Sahib ਹਸਪਤਾਲ ਦੇ ਵਿੱਚ ਲੋਕਾਂ ਨੂੰ ਬਾਹਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਇੱਕ ਤਾਂ ਲੋਕਾਂ ਦਾ ਕਹਿਣਾ ਕਿ ਇੱਥੇ ਡਾਕਟਰ ਬਹੁਤ ਘੱਟ ਮਿਲਦੇ ਨੇ। ਕਿੰਨੀਆਂ ਪੋਸਟਾਂ ਨੇ ਟੋਟਲ, ਤਾਂ ਕਿੰਨੇ ਹੁਣ ਇੱਥੇ ਡਾਕਟਰਸ ਕੰਮ ਕਰ ਰਹੇ ਨੇ?
ਹਾਂਜੀ, ਇਹ ਸ਼ਾਰਟੇਜ ਹੈਗੀ ਜੀ, ਇੱਥੇ ਕਾਫੀ ਸ਼ਾਰਟੇਜ ਚੱਲ ਰਹੀ ਹੈ। ਮੇਨ ਸਾਡਾ ਹੈਗਾ ਕਿ ਇੱਥੇ ਅਸੀਂ 24x7 emergency ਚਲਾਉਣੀ ਹੁੰਦੀ ਹੈ ਕਿ ਕੋਈ ਐਮਰਜੈਂਸੀ ਸੇਵਾਵਾਂ ਜ਼ਰੂਰ ਦੇਣੀ ਹੈ, ਅਤੇ ਉਸ ਕਰਕੇ ਸਾਡੇ ਕੋਲ ਦੋ ਹੀ ਐਮਰਜੈਂਸੀ ਮੈਡੀਕਲ ਅਫਸਰ ਨੇ ਜਿਹੜੇ 24 ਤੋਂ ਮਤਲਬ ਅਸੀਂ ਤੇ ਸਰਵਿਸ ਦੇਣੀਆਂ ਨੇ। ਇਸ ਕਰਕੇ ਸਪੈਸ਼ਲਿਸਟ ਜਿਹੜੇ ਹੈਗੇ ਨੇ ਸਾਡੇ ਕੋਲ, ਜਿੰਨੇ ਵੀ ਹੈਗੇ ਨੇ, ਥੋੜ੍ਹੇ ਗਿਣਤੀ 'ਚ ਹੈਗੇ ਨੇ, ਉਹਨਾਂ ਨੂੰ ਨਾਲ ਪੂਰਾ ਸਹਿਯੋਗ ਕਰਨਾ ਪੈਂਦਾ। ਉਹ ਵੀ ਨਾਲ ਨਾਈਟਾਂ ਵੀ ਕਰਦੇ ਨੇ, ਮਾਰਨਿੰਗ ਐਮਰਜੈਂਸੀਆਂ, ਈਵਨਿੰਗ ਐਮਰਜੈਂਸੀਆਂ ਕਰਦੇ ਨੇ, ਅਤੇ ਇਸ ਕਰਕੇ ਡਾਕਟਰਾਂ ਦੀ ਘਾਟ ਹੋਣ ਕਰਕੇ ਸ਼ਾਇਦ OPD ਸੇਵਾਵਾਂ ਇਸ ਕਰਕੇ ਥੋੜ੍ਹੀ ਜਿਹੀ ਹੋਈ। ਅਸੀਂ ਕੋਸ਼ਿਸ਼ ਕਰਦੇ ਪਏ ਕਿ ਘੱਟ ਵਿੱਚ ਵੀ ਇਹਨਾਂ ਦਾ ਪੂਰੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਸਰ, ਐਂਬੂਲੈਂਸ ਨਹੀਂ ਹੈਗੀ ਇੱਕ ਹਸਪਤਾਲ ਦੇ ਕੋਲ, ਕਾਫੀ ਪਿੰਡ ਪੈਂਦੇ ਨੇ, ਤਾਂ ਵੱਡੇ ਸਵਾਲ ਨੇ ਕਿ ਐਂਬੂਲੈਂਸ ਨਹੀਂ ਹੈਗੀ, ਜਦੋਂ ਕੋਈ ਹਾਦਸਾ ਵਾਪਰਦਾ ਤਾਂ ਫਿਰ ਜਿਹੜੀ ਐਂਬੂਲੈਂਸ ਦੂਰ ਤੋਂ ਆਏਗੀ ਤਾਂ ਉਦੋਂ ਤੱਕ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਕੀ ਕਹੋ?
ਹਾਂਜੀ, ਸਾਡੇ ਕੋਲ ਐਂਬੂਲੈਂਸ ਨਹੀਂ ਹੈਗੀ, ਇਹ ਸਹੀ ਹੈ, ਪਰ 108 ਦੀਆਂ ਐਂਬੂਲੈਂਸਾਂ ਸਾਡੇ ਕੋਲ ਉਪਲਬਧ ਹਨ। ਇਹ ਜਿਸ ਕਿਸੇ ਨੂੰ ਵੀ ਲੋਕ ਨੂੰ ਕਿਤੇ ਕੋਈ ਮੁਸ਼ਕਿਲ ਪੈਂਦੀ ਹੈ ਤਾਂ 108 ਨੂੰ ਆਪ ਕਾਲ ਕਰ ਸਕਦਾ, ਨਹੀਂ ਤਾਂ ਜਦੋਂ ਸਾਡੇ ਕੋਲ ਪਹੁੰਚ ਜਾਵੇ, ਅਸੀਂ ਕਿਤੇ ਇਹਨੂੰ ਰੈਫਰ ਕਰਨਾ ਹੋਵੇ ਜਾਂ ਇਹਨੂੰ ਕੁਝ ਟੈਸਟ ਕਰਾਉਣੇ, ਕੁਛ ਵੀ ਕਰਨਾ ਹੋਵੇ, ਤਾਂ ਅਸੀਂ 108 ਨੂੰ ਆਪ ਕਾਲ ਕਰਕੇ ਬੁਲਾ ਲਈਦਾ। ਸੋ ਉਸ ਪਾਸਿਓਂ ਅਸੀਂ ਪੂਰਾ ਕੰਮ ਕਰਨੇ ਪਏ ਹਾਂ ਕਿ ਕੋਈ ਕਮੀ ਪੇਸ਼ੀ ਨਾ ਹੋਵੇ। ਇੱਕ ਐਂਬੂਲੈਂਸ ਸਾਡੇ ਕੋਲ ਆਪਣੇ ਕੋਲ ਹੋ ਜਾਵੇ, ਇਹਦੇ ਵਾਸਤੇ ਡਿਮਾਂਡ ਅਸੀਂ ਕੀਤੀ ਹੋਈ ਹੈ, ਅਤੇ ਹੋ ਜਾਵੇ ਤਾਂ ਬਹੁਤ ਵਧੀਆ, ਨਹੀਂ ਤਾਂ ਉਹਦੀ ਘਾਟ ਵਿੱਚ ਅਸੀਂ 108 ਦਾ ਨਾਲ ਗੁਜ਼ਾਰਾ ਕਰਨੇ ਪਏ।
ਡਾਕਟਰ ਸਾਹਿਬ, ਪਬਲਿਕ ਦਾ ਖਾਸ ਤੌਰ ਤੇ ਇਹ ਕਹਿਣਾ ਹੈ ਕਿ ਜਿਹੜੀਆਂ ਕੋਈ ਪੌਸ਼ਟਿਕ ਦਵਾਈਆਂ ਨੇ, ਉਹ ਬਾਹਰੋਂ ਰੈਫਰ ਕੀਤੀਆਂ ਜਾਂਦੀਆਂ, ਕਿ ਜਿਹੜਾ ਇੱਥੋਂ ਅੰਦਰੋਂ ਮਿਲਦੀਆਂ ਨਹੀਂ ਪਈਆਂ।
ਦੇਖੋ ਜੀ, ਸਰਕਾਰ ਦੀ ਇੱਕ ਪੂਰੀ ਕੋਸ਼ਿਸ਼ ਹੈ ਕਿ ਮਰੀਜ਼ ਜਦੋਂ ਆ ਜਾਵੇ ਤਾਂ ਸਾਰੇ ਟੈਸਟ, ਸਾਰੇ ਦਵਾਈਆਂ ਉਹਨੂੰ ਇੱਥੇ ਹੀ ਉਪਲਬਧ ਕਰਾਈਆਂ ਜਾਣ। ਸਾਡੀ ਪੂਰੀ ਕੋਸ਼ਿਸ਼ ਹੈ ਅਤੇ ਮੇਰੇ ਖਿਆਲ 'ਚ ਇਹੋ ਜਿਹੀ ਕੋਈ ਸਾਡੇ ਮੇਰੇ ਜਾਣਕਾਰੀ 'ਚ ਕੋਈ ਇਹੋ ਜਿਹਾ ਨਹੀਂ ਆਇਆ ਕਿ ਬਾਹਰ ਦਵਾਈ ਲੈਂਦਾ ਹੋਏ। ਜੇ ਕਿਸੇ ਨੂੰ ਕੋਈ ਬਾਹਰੋਂ ਲੈ ਕੇ ਜਾਣੀ ਜਾਂਦੀ ਪਈ ਹੈ ਤੇ ਉਹ ਮੇਰੇ ਨਾਲ ਕੰਟੈਕਟ ਕਰੇ, ਰਾਬਤਾ ਕਾਇਮ ਕਰੇ ਤੇ ਅਸੀਂ ਦੇਖ ਲਾਂਗੇ। ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਅਸੀਂ ਲੋੜ ਪੈਂਦੀ ਤੇ ਅਸੀਂ ਖਰੀਦ ਕੇ ਵੀ ਉਹਨਾਂ ਨੂੰ ਲੈ ਕੇ ਦਿਆਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।